ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ ਜੀ। ਅੱਜ ਮੈਂ ਜਾ ਰਹੀ ਹਾਂ ਆਪਣੀ ਮਾਸੀ ਦੇ ਕੋਲ। ਮੈਂ ਕਿਹਾ ਚਲੋ, ਉਹ ਵੀ ਕਿੰਨੇ ਟਾਈਮ ਦੇ ਮਾਸੀ ਕਹਿ ਰਹੇ ਸੀ ਵੀ ਆ ਜਿਓ, ਆ ਜਿਓ। ਮੈਂ ਕਿਹਾ ਚਲੋ, ਅੱਜ ਮੈਂ ਕਾਲ ਕਰਤੀ ਸੀਗੀ ਤੇ ਮਾਸੀ ਦਾ ਛੋਟਾ ਬੇਟਾ ਮੈਨੂੰ ਲੈਣ ਆ ਗਿਆ ਸੀਗਾ। ਮੈਂ ਕਿਹਾ ਵੀ ਮੈਨੂੰ ਲੈ ਜੀਂ, ਹੈ ਨਾ। ਤੇ ਇੱਥੇ ਅੱਜ ਮੈਂ ਪਾਈਆਂ ਹੋਈਆਂ ਸੀਗੀਆਂ ਚੂੜੀਆਂ <laughs> ਕੰਚ ਦੀਆਂ। ਮੈਂ ਕਿਹਾ ਚਲੋ ਅੱਜ ਵੀ ਚਲੋ ਪਾ ਲੈਂਦੇ ਹਾਂ, ਹੈ ਨਾ, ਸਾਉਣ ਦਾ ਮਹੀਨਾ ਚੱਲਦਾ। ਵੈਸੇ ਤਾਂ ਮੈਨੂੰ ਘੱਟ ਹੀ ਪਸੰਦ ਨੇ, ਮੈਂ ਜ਼ਿਆਦਾ ਨਹੀਂ ਪਾਉਂਦੀ ਹੈਗੀ, ਮੈਨੂੰ ਬਹੁਤ ਘੱਟ ਪਸੰਦ ਨੇ। ਤੇ ਇੱਥੇ ਜੀ ਬਸ ਆਪਾਂ ਪਹੁੰਚਣ ਵਾਲੇ ਸੀਗੇ ਮਾਸੀ ਦੇ ਪਿੰਡ, ਮਤਲਬ ਕਿ ਮਾਸੀ ਦਾ ਪਿੰਡ ਵੀ ਆ ਤੇ ਛੋਟੀ ਜਿਹੀ, ਛੋਟੀ ਜਿਹੀ ਕੀ ਕਾਫੀ ਵੱਡੀ ਮਾਰਕੀਟ, ਹਰ ਇੱਕ ਚੀਜ਼ ਮਿਲ ਜਾਂਦੀ ਆ ਤੇ ਮਾਰਕੀਟ ਵੀ ਬਣੀ ਹੋਈ ਆ, ਹੈ ਨਾ। ਤੇ ਦੇਖੋ ਜੀ, ਆਪਾਂ ਮਾਸੀ ਪਿੰਡ ਪਹੁੰਚ ਗਏ। ਇੱਥੇ ਜੀ ਬਸ ਹੁਣ ਕੁਛ ਆਪਾਂ ਥੋੜ੍ਹੀ ਬਹੁਤੀ ਸਵੀਟਸ ਲਵਾਂਗੇ, ਹੈ ਨਾ। ਤੇ ਪਹਿਲਾਂ ਤਾਂ ਮੇਰੇ ਮਾਸੀ ਮਤਲਬ ਖੇਤ 'ਚ ਰਹਿੰਦੇ ਹੁੰਦੇ ਸੀਗੇ, ਕਾਫੀ ਦੂਰ ਰਹਿੰਦੇ ਹੁੰਦੇ ਸੀਗੇ ਖੇਤ ਦੇ ਵਿੱਚ, ਹੈ ਨਾ। ਪਿੰਡ ਤੋਂ ਕਾਫੀ ਦੂਰ ਸੀਗਾ, ਹੈ ਨਾ। ਮੰਨ ਲਓ ਵੀ ਅੱਧਾ ਘੰਟਾ ਤੁਰ ਕੇ ਆਉਣ ਨੂੰ ਲੱਗ ਜਾਂਦਾ ਹੁੰਦਾ ਸੀਗਾ, ਉਹ ਤੋਂ ਵੀ ਵੱਧੇ ਲੱਗ ਜਾਂਦਾ ਸੀਗਾ, ਕਾਫੀ ਦੂਰ ਸੀਗੇ। ਤੇ ਹੁਣ ਮੇਰੇ ਮਾਸੀ ਹੋਣੀ ਪਿੰਡ ਦੇ ਵਿੱਚ ਆ ਗਏ ਸੀਗੇ ਕਾਫੀ ਟਾਈਮ ਤੋਂ, ਮੇਰੀ ਮੈਰਿਜ ਤੋਂ ਪਹਿਲਾਂ ਤੇ ਪਿੰਡ ਵਿੱਚ ਆ ਗਏ ਸੀਗੇ। ਤੇ ਇੱਥੇ ਆਪਾਂ ਸਵੀਟਸ ਲੈਣ ਲੱਗ ਗਏ ਸੀਗੇ। ਮੈਂ ਕਿਹਾ ਚਲੋ ਵੀ ਆਪਾਂ ਸਵੀਟਸ ਲੈ ਲੈਂਦੇ ਹਾਂ। ਤੇ ਪਹਿਲਾਂ ਮੇਰੀ ਆਹ ਸਮੋਸੇ ਵਗੈਰਾ ਲੈ ਕੇ ਜਾਣ ਦੀ ਵੀ ਸਲਾਹ ਸੀਗੀ, ਫਿਰ ਮਾਸੀ ਨੇ ਰੋਟੀ ਬਣਾਈ ਹੋਈ ਸੀਗੀ। ਕਿਉਂਕਿ ਮਾਸੀ ਨੇ ਕਿਹਾ ਸੀਗਾ ਵੀ ਰੋਟੀ ਉਰੀ ਆ ਕੇ ਖਾ ਲਿਓ, ਵੀ ਤੁਸੀਂ ਆਪਣੇ ਕੰਮ ਕਾਰ ਨਿਬੇੜ ਕੇ ਜਲਦੀ ਜਲਦੀ ਆ ਜਾਓ ਘਰ ਨੂੰ, ਹੈ ਨਾ। ਹਾਂਜੀ, ਅਸੀਂ ਸਵੀਟਸ ਲੈ ਕੇ ਮਾਸੀ ਦੇ ਘਰ ਵੱਲ ਆ ਗਏ ਸੀਗੇ ਤੇ ਇਹ ਰੋਡ ਦੇ ਉੱਤੇ ਹੈਗਾ ਮੇਰੀ ਮਾਸੀ ਦਾ ਘਰ, ਮੇਨ ਰੋਡ ਦੇ ਉੱਤੇ ਆ। ਜਿਵੇਂ ਅਸੀਂ ਮੇਨ ਰੋਡ ਦੇ ਉੱਤੇ ਰਹਿੰਦੇ ਹਾਂ, ਉੱਦਾਂ ਹੀ ਮਾਸੀ ਹੋਣੀ ਵੀ ਮੇਨ ਰੋਡ 'ਤੇ ਹੀ ਰਹਿੰਦੇ ਨੇ। ਤੇ ਮਾਸੀ ਉਹਨਾਂ ਨੇ ਇੱਥੇ ਫਿਰ ਘਰ ਖਰੀਦ ਲਿਆ ਸੀਗਾ, ਮਤਲਬ ਕਿ ਜਗ੍ਹਾ ਖਰੀਦ ਲਈ ਸੀਗੀ। ਜਗ੍ਹਾ ਖਰੀਦ ਕੇ ਪੁਰਾਣਾ ਘਰ ਖਰੀਦਿਆ ਸੀਗਾ, ਫਿਰ ਥੋੜ੍ਹਾ ਕੁ ਟਾਈਮ ਮਾਸੀ ਹੋਣੀ ਉਹ ਘਰ ਦੇ ਵਿੱਚ ਰਹੇ। ਉਸ ਤੋਂ ਬਾਅਦ ਫਿਰ ਮਾਸੀ ਉਹਨਾਂ ਨੇ ਆਪਣਾ ਨਿਊ ਬਣਾ ਲਿਆ ਸੀਗਾ, ਹੈ ਨਾ। ਤੇ ਮੇਰੀ ਮੈਰਿਜ ਤੋਂ ਪਹਿਲਾਂ ਦਾ ਹੀ ਬਣਾਇਆ ਹੋਇਆ ਏ। ਤੇ ਬਸ ਜੀ ਅਸੀਂ ਹੁਣ ਪਹੁੰਚਣ ਵਾਲੇ ਸੀਗੇ ਤੇ ਮਾਸੀ ਸਾਡੀ ਵੇਟ ਕਰ ਰਹੀ ਸੀਗੀ ਵੀ ਆਉਣੇ ਵਾਲੇ ਆ, ਹੈ ਨਾ। ਤੇ ਆ ਗਿਆ ਜੀ ਮੇਰੀ ਮਾਸੀ ਦਾ ਘਰ। ਇਹ ਨਾ ਮੇਰੇ ਮਾਸੀ ਨੇ ਨੀਚੇ ਮਤਲਬ ਕਿ ਹਾਲ ਵਗੈਰਾ ਬਣਾਇਆ ਹੋਇਆ, ਇੱਕ ਰੂਮ ਆ ਤੇ ਇੱਕ ਵਾਸ਼ਰੂਮ ਬਣਾਇਆ ਹੋਇਆ ਅਟੈਚ, ਹੈ ਨਾ, ਨੀਚੇ। ਤੇ ਬਾਕੀ ਸਾਰਾ ਉੱਪਰ ਰਿਹਾਇਸ਼ ਉੱਪਰ ਆ, ਉਸ ਤੋਂ ਉੱਪਰ ਵੀ ਰਿਹਾਇਸ਼ ਆ, ਹੈ ਨਾ। ਤੇ ਮਾਸੀ ਉਹਨਾਂ ਨੇ ਰਿਹਾਇਸ਼ ਉੱਪਰ ਹੀ ਕੀਤੀ ਹੋਈ ਆ। ਨੀਚੇ ਫਿਰ ਆਇਆ ਨਾ ਜਿਵੇਂ ਆਪਣਾ ਗੱਡੀਆਂ ਵਗੈਰਾ, ਸੰਦ ਵਗੈਰਾ ਖੜ੍ਹਾ ਹੋ ਜਾਂਦੇ ਨੇ, ਹੈ ਨਾ, ਬਾਈਕ ਵਗੈਰਾ। ਤੇ ਚਲ ਮਾਸੀ। ਲਓ ਜੀ, ਮੇਰੀ ਮਾਸੀ ਨੂੰ ਆਪਾਂ ਆ ਗਏ ਮਾਸੀ ਦੇ ਕੋਲ। ਮਾਸੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਲੇ ਮਾਸੀ, ਗੱਡੀ ਦਾ ਡੱਬਾ ਭਾਈ ਜਾਂਦਾ ਆ ਨਹੀਂ ਹੋਇਆ।
ਨਾਨੀ ਸਟਾਰ।
ਸਤਿ ਸ਼੍ਰੀ ਅਕਾਲ। ਹੋਰ? ਸਤਿ ਸ਼੍ਰੀ ਅਕਾਲ ਮਾਸੀ।
ਨਾਨੂ, ਨਾਨੂ ਸਟਾਰ।
ਹੋਰ?
ਲੋ, ਅੱਜ ਹੀ ਮਿਲੋ ਮੇਰੇ ਸ਼ਨੀ ਮਾਮੂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਗਾਇਸ ਭੈਣਾਂ ਨੂੰ।
ਠੀਕ ਠਾਕ?
ਗਾਇਸ ਭੈਣਾਂ ਨੂੰ।
ਕੀ ਹਾਲ ਚਾਲ ਦੋਸਤੋ? ਅੱਜ ਨਵਾਂ।
ਅੱਜ ਨਵਾਂ।
ਹਾਂਜੀ, ਇੱਥੇ ਅਸੀਂ ਗੱਲਾਂ ਬਾਤਾਂ ਮਾਰ ਲਈਆਂ ਸੀਗੀਆਂ। ਫਿਰ ਨਾਲ ਹੁੰਦੀ ਮਾਸੀ ਨੇ ਨਾ ਰੋਟੀ ਬਣਾ ਲਈ ਸੀ। ਮਾਸੀ ਕਹਿੰਦੇ ਵੀ ਤੁਸੀਂ ਹੁਣ ਰੋਟੀ ਖਾਓ ਪਹਿਲਾਂ। ਪਹਿਲਾਂ ਮਾਸੀ ਕਹਿੰਦੇ ਸੀਗੇ ਵੀ ਚਾਹ ਪਾਣੀ ਪੀਣਾ, ਮੈਂ ਕਿਹਾ ਨਹੀਂ ਮਾਸੀ, ਫਿਰ ਚਾਹ ਤਾਂ ਤੁਹਾਨੂੰ ਪਤਾ ਹੀ ਵੀ ਮੈਂ ਪੀਂਦੀ ਨਹੀਂ ਹੈਗੀ। ਤੇ ਮਾਸੀ ਕਹਿੰਦੇ ਚੱਲ ਫਿਰ ਮੈਂ ਰੋਟੀ ਬਣਾਉਂਦੀ ਹਾਂ, ਰੋਟੀ ਉਹ ਖਾਓ ਹੈ ਨਾ। ਫਿਰ ਮੈਂ ਰੋਟੀ ਉਹ ਪਾ ਲਈ ਸੀ। ਮੈਨੂੰ ਕਹਿੰਦੇ ਦੇਖ ਕੇ ਮੈਂ ਪਲੇਟ 'ਚ ਸਬਜ਼ੀ ਪਾ ਲੈ ਗਈ। ਮੈਂ ਕਿਹਾ ਫਿਰ ਕੀ ਹੁੰਦਾ, ਸੁੱਕੀ ਸਬਜ਼ੀ ਪਾਏ ਹੋ ਜਾਂਦੀ ਹੈ। ਕਹਿੰਦੇ ਨਹੀਂ, ਤੂੰ ਕੌਲੀ 'ਚ ਪਾ ਲੈ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਸੁੱਕੀ ਸਬਜ਼ੀ ਤਾਂ ਪਲੇਟ 'ਚ ਵਧੀਆ ਲੱਗਦੀ ਆ। ਤੇ ਇੱਥੇ ਅਸੀਂ ਨਾਲੇ ਗੱਲਾਂ ਮਾਰ ਰਹੇ ਸੀਗੇ, ਨਾਲੇ ਖੜ੍ਹੇ। ਇੱਕ ਬੇਟਾ ਮਾਸੀ ਦਾ ਵੀਡੀਓ ਬਣਾ ਰਿਹਾ ਸੀ, ਇੱਕ ਕੋਲ ਖੜ੍ਹਾ ਗੱਲਾਂ ਕਰ ਰਿਹਾ ਸੀ। ਉਹ ਥੋੜ੍ਹਾ ਸ਼ਾਈ ਫੀਲ ਕਰਦਾ, ਉਹ ਥੋੜ੍ਹਾ ਜਿਹਾ ਆ ਤਾਂ ਜਾਂਦਾ, ਲਾਈਵ 'ਚ ਵੀ ਆਇਆ ਸੀਗਾ, ਥੋੜ੍ਹਾ ਥੋੜ੍ਹਾ ਆ ਜਾਂਦਾ ਹੁੰਦਾ ਏ। ਪਰ ਫਿਰ ਜਦ ਉਹਨੂੰ ਵਧੀਆ ਲੱਗਦਾ ਹੁੰਦਾ ਵੀ ਹਾਏ ਮੈਥੋਂ ਸੋਹਣਾ ਨਹੀਂ ਲੱਗਿਆ ਜਾਂ ਵਧੀਆ ਨਹੀਂ ਲੱਗਿਆ ਨਾ, ਫਿਰ ਉਹ ਸੀਨ ਕਟਾ ਦਿੰਦਾ, ਕਹਿ ਦਿੰਦਾ ਕੱਟ ਦਿਓ, ਕੱਟ ਦਿਓ। ਫਿਰ ਮੈਨੂੰ ਇਹ ਹੁੰਦਾ ਬਾਅਦ ਵਿੱਚ ਔਖਾ ਲੱਗਦਾ। ਫਿਰ ਮਾਸੀ ਕਹਿੰਦੀ ਇਹਦੀ ਬਣਾਇਆ ਹੀ ਨਾ ਕਰ ਵੀ ਪਹਿਲਾਂ, ਜਦ ਫਿਰ ਬਾਅਦ 'ਚ ਕਟਾਉਣ ਲੱਗ ਜਾਂਦਾ ਵੀ ਇੱਥੋਂ ਵਧੀਆ ਨਹੀਂ ਬਣੀ ਮੇਰੀ, ਵਧੀਆ ਨਹੀਂ ਬਣੀ, ਵੀ ਇਹ ਕਿਹੜਾ ਸੌਖਾ ਕੰਮ ਆ, ਹੈ ਨਾ। ਤੇ ਵੀਡੀਓ ਦੇ ਲਾਈਵ ਦੇ ਵਿੱਚ ਤਾਂ ਆਇਆ ਸੀਗਾ, ਲਾਈਵ ਦੇ ਵਿੱਚ ਤਾਂ ਥੋੜ੍ਹੀ ਥੋੜ੍ਹੀ ਝਲਕ ਦਿਖਾਈ ਹੋਈ ਆ।
ਆ ਭੇੜ ਦੇ ਗੇਟ। ਕੱਲ੍ਹ ਪਾਈ ਲੈ ਨੈੱਟ ਤੇ।
ਹੈਂ?
ਨੈੱਟ ਤੇ ਪਾਈ ਲੈ ਕੱਲ੍ਹ ਨੂੰ।
ਕੱਲ੍ਹ ਪੈ ਗਈ ਨੈੱਟ ਤੇ।
ਹਾਂ।
ਹੈ ਮਾਸੜ, ਸਾਡੂ ਸਾਡੂ।
ਪਾ ਲਈ ਭਾਈ।
ਪੈ ਗਈ ਨੈੱਟ ਤੇ, ਕੱਲ੍ਹ ਨੂੰ ਪਾਊਗੀ।
ਸਾਰਿਆਂ ਨੂੰ ਮਿਲ ਗਿਆ ਕੰਮ ਤੋਂ।
ਹੂੰ ਹੂੰ।
ਇੱਧਰ ਹੁੰਦਾ ਦੁਬਾਰਾ।
ਸਟਿੱਕਰ ਵਾਲਾ ਕੰਮ।
ਖਾ ਲਾ ਫਿਰ। ਨਹੀਂ ਖਾ ਲਾ।
ਖਾ ਲਾ, ਖਾ ਲਾ, ਖਾ ਲਾ।
ਹੋਰ ਲਿਆਉਣੇ ਆ।
ਖਾ ਲਾ ਪੁੱਤ, ਥੋੜ੍ਹਾ ਜਿਹਾ ਖਾ ਲਾ।
ਤੈਨੂੰ ਤੇ ਦਿਖਾਈ ਆ।
ਮਾਸੀ ਜਦੇ ਲੋਟ ਹੋ ਕੇ ਖੜ ਜਾਂਦੀ ਆ।
ਆ ਕਾਰ ਇਹਨਾਂ ਦੀ ਆ? ਇਹ ਸੁੱਖੇ ਦੀ, ਤਾਂ ਹੀ ਤਾਂ ਇਹਨੇ ਮਕਾਨ ਲੱਤਾ ਬਾਦੀ ਇੱਧਰ ਹੋਰ ਕਾਰ ਖੜਾਉਣ ਵਾਸਤੇ ਹੀ।
ਜਿਹੜੇ ਇਹਦੀ ਹੈ ਨਾਲ ਦੀ।
ਹਾਂ, ਇਹ ਕਾਰ ਖੜਨੀ ਨਾ ਦਿੰਦੇ ਉਹਨੂੰ। ਇੱਕ ਮਜਬੂਰੀ ਨੂੰ ਖੜੀ ਹੈ।
ਬੱਲੇ ਬੱਲੇ, ਘਰੇ ਕਿਵੇਂ ਜਾਵਾਂਗੇ ਹੁਣ?
ਘਰ ਤੁਸੀਂ ਤਾਂ ਗੱਡੀ ਜਾਣਾ ਮਾਸੜ ਨੂੰ ਆਪਾਂ।
ਕੱਲ ਤੋਂ ਹਾਏ ਮੀਂਹ ਕਿੰਨਾ ਏ।
ਆ ਦੇਖੋ।
ਬੱਲੇ, ਆ ਕੱਲ ਬਸ ਛੱਡ ਦੇ। ਬਹੁਤ ਮੀਂਹ ਆ ਗਿਆ। ਚੱਲ ਵਧੀਆ ਪੈ ਜੂਗਾ ਥੋੜਾ ਜਿਹਾ ਮੌਸਮ ਚ ਨਰਮਾਈ ਜੀ ਹੋ ਜੂਗੀ।
ਬਾਛੜਾ।
ਦੇਖੋ ਜੀ, ਇਹ ਮੇਰੀ ਮਾਸੀ ਦੇ ਪਿੰਡ ਆਈ ਹੋਈ ਹੈ ਜੀ ਮੈਂ, ਤੁਹਾਨੂੰ ਪਤਾ ਹੀ ਆ। ਬਾਰਿਸ਼ ਦੇਖੋ ਕਿੰਨੀ ਜ਼ਿਆਦਾ ਤੇਜ਼ ਇੱਕਦਮ ਹੀ ਆਉਣ ਲੱਗ ਗਈ ਆ। 5 ਮਿੰਟ ਪਹਿਲਾਂ ਕੋਈ ਵੀ ਰੋਲ ਨਹੀਂ ਸੀਗਾ ਬਾਰਿਸ਼ ਦਾ ਵੀ ਬਾਰਿਸ਼ ਆਊਗੀ, ਬਸ ਆ 5 ਮਿੰਟ ਦੇ ਵਿੱਚ ਹੀ ਆ ਗਈ। ਦੇਖੋ ਕਿੰਨੀ ਜ਼ਿਆਦਾ ਪੰਤਾਲੇ ਚੱਲ ਗਏ ਐਨ ਪੂਰੇ। ਤੇ ਆ ਮੇਰੀ ਮਾਸੀ ਦਾ ਪਿੰਡ, ਤੁਹਾਨੂੰ ਮੈਂ ਉੱਪਰ ਤੋਂ ਵੀ ਜਾ ਕੇ ਦਿਖਾਉਂਗੀ ਸਾਰਾ ਪਿੰਡ। ਬਸ ਮੀਂਹ ਰੁਕ ਜਵੇ ਹੁਣ, ਫੇਰ ਦਿਖਾਉਂਗੀ। ਹਜੇ ਤਾਂ ਮੈਂ ਸ਼ਾਮ ਤੱਕ ਇੱਥੇ ਹੀ ਆ। ਹਾਂਜੀ ਫਰੈਂਡਸ, ਅਸੀਂ ਲੱਗੇ ਆ ਜੀ ਹੁਣ ਸਬਜ਼ੀ ਦੀ ਤਿਆਰੀ ਕਰਨ। ਪਹਿਲਾਂ ਬਣਾਈ ਸੀ ਮਾਸੀ ਦੀ ਸ਼ਿਮਲਾ ਮਿਰਚ, ਹੁਣ ਮੈਨੂੰ ਲੱਗਦਾ ਦਾਲ ਧਰੀ ਹੋਈ ਆ ਸਾਬਤੀ ਮੂੰਗੀ ਛੋਲਿਆਂ ਦੀ। ਤੇ ਮਾਸੀ ਨੇ ਦਾਲ ਧਰ ਲਈ, ਮੰਮੀ ਡੈਡੀ ਚਲੇ ਗਏ। ਜੇ ਆਪਾਂ ਫਤਿਹਗੜ੍ਹ ਸਾਹਿਬ ਚਲੇ ਜਾਂਦੇ ਆ ਤਾਂ ਇਹਦੇ ਨਾਲ ਹੀ ਕੱਟ ਲਾ ਮਾਸੀ ਪਿਆਜ਼।
ਪਹਿਲਾਂ ਮੈਂ ਤੈਨੂੰ ਕਹਿਣ ਲੱਗੀ ਸੀ ਵੀ ਤੂੰ ਪਿਆਜ਼ ਕੱਟ ਲਾ, ਲਸਣ ਚਾਕੂ ਬਾਅਦ ਚ ਦੇ ਦਿੰਦੀ ਆ। ਵੀ ਹੱਥ ਨਹੀਂ ਚਾਕੂ ਲੱਭਿਆ ਨਹੀਂ ਸੀਗਾ।
ਫਿਰ ਮੈਂ ਹੀ ਕੱਟ ਦਿੰਦੀ ਆ ਪਿਆਜ਼, ਮੈਂ ਕੱਟ ਦਿੰਦੀ ਆ।
ਮੈਂ ਕਿਹਾ ਤੂੰ ਇਹਨਾਂ ਪਿਆਜ਼ ਚੀਰ ਲਾ, ਵੀ ਚਾਕੂ ਮੈਂ ਆ ਕੇ ਦਿੰਦੀ, ਲਸਣ ਮੈਂ ਪਿੱਛੇ।
ਨਾ, ਮੈਂ ਆ ਦੇਖੋ ਇਹਦੇ ਨਾਲ ਚੱਲ ਜਾਣਾ। ਵਧੀਆ ਹੁੰਦਾ ਮੋਟਾ ਮੋਟਾ ਜਿਹਾ। ਸਾਰੀਆਂ ਵੀਡੀਓ ਵੀ ਰਹਿ ਗਈਆਂ ਆਪਣੀਆਂ, ਉੱਪਰੋਂ ਵੀ ਰਹਿ ਗਈ ਸਾਰੀ। ਚੱਲ ਲਾਈਵ 'ਚ ਉਹੀ ਲਾਈਵ ਦੇਖ ਲੈਣਗੇ ਜਿਨ੍ਹਾਂ ਨੇ ਦੇਖਣਾ ਹੋਇਆ। ਮੇਰਾ vlog ਵੀ ਅੱਜ ਪੂਰਾ ਨਹੀਂ ਹੋਣਾ। ਪਾਉਂਗੀ, ਆਏ ਤਾਂ ਕਰ ਲੈਣਾ ਆਪਾਂ ਨੇ ਪੂਰਾ ਗੱਲਾਂ ਬਾਤਾਂ ਕਰ ਕਰਕੇ।
ਚਾਰਜ ਤਾਂ ਨਹੀਂ ਲਾਉਣਾ?
vlog ਸ਼ੂਟ ਕਰਕੇ ਫਿਰ ਦੇਖ ਲਾਂਗੇ।
ਮੇਰਾ ਫੋਨ ਬਸ ਹੈਗਾ ਚਾਰਜ ਵੀ ਫੋਨ
ਮੈਨੂੰ ਇਹੋ ਜਿਹਾ ਲਸਣ ਵਧੀਆ ਲੱਗਦਾ, ਬਾਅਦ ਚ ਲਾ ਲਾਂਗੇ।
ਨਾਲੇ ਬੈਡਾਂ ਤੇ ਰੱਖਦੇ ਆ।
ਮੈਂ ਵੀ, ਅਸੀਂ ਵੀ ਨਾਲੇ ਰੱਖਿਆ ਹੋਇਆ ਬੈੱਡ ਤੇ, 24 ਘੰਟੇ ਲੱਗੇ ਹੀ ਜਾਂਦਾ ਚਾਰਜ। ਮਾੜਾ ਜਿਹਾ ਜਦ ਰੱਖਦੇ ਆ ਜਦ ਨਾਲ ਦੀ ਨਾਲ ਚਾਰਜ।
ਤੇ ਇਹ ਪਹਿਲੀ ਫੋਨ ਕਰ
ਕਾਹਦੇ ਉਹ ਮਿਰਚਾਂ ਦੇ? ਸ਼ਨੀ ਦਾ ਆ ਵੀ ਗਿਆ, ਸ਼ਨੀ ਦਾ ਆ ਵੀ ਗਿਆ, ਆ ਵੀ ਗਿਆ।
ਪਿਆਰੇ ਕਹਿੰਦਾ ਵੀ ਤੈਨੂੰ ਨਹੀਂ ਹੋਆ ਮਜੂਰੀ ਹੋ ਜਾਵੇ। ਮੱਥਾ ਟੇਕਣ ਗਏ ਸੀਗੇ, ਤੇਰੇ ਹੱਥਾਂ 'ਚ ਪੈਣਗੇ ਮੈਨੂੰ ਪਿਆਜ਼ ਕਹਿੰਦੇ।
ਕੋਈ ਨਾ ਪਈ ਜਾਣ ਦੇ। ਆ ਮੈਂ ਚੂੜੀਆਂ ਪਾਈਆਂ ਹੋਈਆਂ ਨੇ, ਮੈਂ ਕਿਹਾ ਮੈਂ ਵੀ ਧੀਆਂ 'ਚ ਚੂੜੀਆਂ ਪਾ ਲਾਂ, ਮੈਨੂੰ ਪਰ ਵਧੀਆ ਘੱਟ ਲੱਗਦੀਆਂ, ਮੈਂ ਪਾਉਂਦੀ ਪੂੰਦੀ ਨਹੀਂ ਹੈਗੀ। ਬਸ ਉਈਓ ਮੇਰਾ ਦਿਲ ਕੀਤਾ ਪਾ ਲਈਆਂ, ਬਸ ਤੇਰੇ ਤਾਂ ਪੈਂਦੀਆਂ ਨਹੀਂ ਹੈਗੀਆਂ, ਨਾਲੇ ਫਿਰ ਉਹ ਹੋ ਜਾਂਦਾ।
ਹਾਂ, ਪਾਉਂਦੀ ਨਹੀਂ ਹੁਣ।
ਲਾਈਵ ਕਰਿਆ ਸੀਗਾ ਅਸੀਂ ਤੇ ਲਾਈਵ 'ਚ ਸਾਰੇ ਕਹਿੰਦੇ ਜਿਹੜੀ ਤੁਹਾਡੀ ਮਾਸੀ ਆ ਤੁਹਾਡੀ ਭੈਣ ਲੱਗਦੀ ਆ ਜਮਾਂ ਹੀ। ਹਾਂਜੀ, ਮੇਰੀ ਭੈਣ ਆ, ਮੇਰੀ ਮਾਸੀ ਜਮਾਂ ਹੀ ਭੈਣ ਵਰਗੀ ਆ। ਮੇਰੀ ਮੰਮੀ ਵੀ ਜਮਾਂ ਹੀ ਸਾਡੇ ਵਰਗੀ ਸੀ। ਮੇਰੀ ਮੰਮੀ ਨਾ ਉਹਦੇ ਕਰਕੇ ਬੀਪੀ ਬੂਪੀ ਵਧਣ ਕਰਕੇ ਨਾ, ਬਿਮਾਰ ਰਹਿਣ ਕਰਕੇ ਤਾਂ ਹੁਣ ਉਹ
ਹਾਂ,
ਬਾਗੇ
ਹੋ ਗਏ।
ਮਾਸੀ ਨੂੰ ਚਲੇ ਗਏ।
ਮਾਰੀ।
ਹੈ ਸਹਿਜ ਨਹੀਂ ਕੁਲਚੇ ਲੈਣ ਗਏ ਹੋਏ ਨੇ,
ਕਹਿੰਦਾ ਲੈ ਤੂੰ ਹਨਾ, ਨਹਾ ਕੇ ਸਾਰੇ ਕੱਪੜੇ ਦੁਬਾਰਾ ਪਾਏ ਸੀ,
ਹਾਂ ਹਾਂ,
ਇਹਨੇ ਭਿਉਂ ਤਾਂ ਲਏ ਸਾਰੇ।
ਰੁਮਾਲ ਜੋਤ ਲਾਉਣੀ ਸੀ, ਰੁਮਾਲ ਲੈ ਕੇ ਗਿਆ, ਧੋ ਲਿਆ।
ਕਰਦੇ ਹੀ ਘਰੋਂ ਬਾਹਰ ਗਏ, ਕੱਪੜੇ ਪਾਏ, ਉਹ ਤਿਆਰੀ ਹੋਈ ਫਤਿਹ ਨੂੰ।
ਸ਼ਨੀ, ਅੱਜ ਤੇਰੇ ਇੰਸਟਾ ਆਈਡੀ ਤੇ ਕਿੰਨੇ ਜਾਣੇ ਜੁੜੇ ਹੋਏ ਤੇਰੇ ਨਾਲ? ਇੰਸਟਾ ਆਈਡੀ ਤੇ ਕਿੰਨੇ ਜਾਣੇ ਜੁੜੇ ਹੋਏ?
ਮੈਂ ਕਿਹਾ 150।
ਬਸ ਹੁਣ ਦੇਖੀ ਕਿਹੜੇ ਕਿਹੜੇ ਜੁੜੇ ਨੇ ਨਵੇਂ। ਆਪਾਂ ਲਾਈਵ 'ਚ ਕਿਹਾ ਸੀ ਨਾ।
ਕਰਤਾ ਬੰਦ।
ਕੀ ਲਾਈਵ?
ਲਾਈਟ ਤਾਂ ਬੰਦ ਕਰਤਾ।
ਲਾਈਵ ਤਾਂ ਬੰਦ ਕਰਤਾ, vlog ਸ਼ੂਟ ਕਰ ਰਹੇ। ਲਾਈਵ ਮੰਮੀ ਉਹਨਾਂ ਨੇ ਜਾਣਾ ਸੀ, ਫਿਰ ਮੈਂ ਕਿਹਾ ਚੱਲ ਆ ਗਈ ਹੁਣ। ਦਾਲ 'ਚ ਤਾਂ ਜ਼ਿਆਦਾ ਲਸਣ ਹੀ ਵਧੀਆ ਲੱਗਦਾ।
ਮੰਮਾ, ਮੈਂ ਤੇ ਕੇ ਪਾਇਓ ਉਹ ਫਿਰ ਇਹ ਕੋਈ ਵੀ ਹੋਵੇ, ਚਾਹੇ ਲਸਣ ਚਾਹੇ ਆਦਾ।
ਲਸਣ ਅੱਧਾ ਥੋੜੀ ਲਸਣ। ਪਾਗਲ, ਲਸਣ ਤਾਂ ਤੁਸੀਂ ਖਾਂਦੇ ਆ, ਖਾਂਦੇ ਆ, ਲਸਣ ਤਾਂ ਪਾਇਆ ਹੀ ਹੁੰਦਾ ਆਪਾਂ ਨੇ ਹਰੇਕ ਦਾਲ ਸਬਜ਼ੀ 'ਚ।
ਮੈਂ ਕਦੋਂ ਖਾਣਾ?
ਕੀ ਕਹਿੰਦਾ, ਕੀ ਕਰਕੇ ਪਾਇਆ?
ਮੈਸ਼ ਕਰਕੇ ਉਹ ਆਦਾ
ਮੇਰੇ ਮੂੰਹ ਤੇ ਹੁੰਦਾ ਹੈ, ਤੁਸੀਂ ਬਸ ਉਹ ਮੈਂ
ਅੱਜ ਤਾਂ ਹੈ ਨਹੀਂ ਸਾਡੇ।
ਆਦਾ ਨਹੀਂ, ਆਦਾ ਮਾਸੀ ਕਹਿੰਦੀ ਹੈ ਹੀ ਨਹੀਂ।
ਚਾਹੇ ਆਪ ਵੀ ਪੀਸ ਕੇ ਪਾਇਓ।
ਆਦਾ ਨਹੀਂ ਮਾਸੀ ਇਹ ਖਾਂਦੇ ਹੈਗੇ
ਮੈਂ ਪਾਉਂਦੀ ਨਹੀਂ, ਮੈਨੂੰ ਤਾਂ ਨਹੀਂ ਵਧੀਆ ਲੱਗਦਾ।
ਆਦਾ।
ਅਸੀਂ ਤਾਂ ਪਾਣੀ ਨਹੀਂ।
ਮੈਨੂੰ ਤਾਂ ਬਹੁਤ ਸਵਾਦ ਲੱਗਦਾ ਆਦਾ।
ਸਾਗ ਸੂਗ ਚ ਪਾਉਂਦੀ ਆ।
ਹੂੰ।
ਸਾਦੇ ਦਾ ਚਾਰ ਵਧੀਆ ਲੱਗਦਾ ਮੈਨੂੰ।
ਸਬਜ਼ੀ ਚ ਨਹੀਂ ਵਧੀਆ ਲੱਗਦਾ। ਹੋਰ ਜੋਤ ਲਾਉਂਦੇ ਲਾਉਂਦੇ ਤਾਂ ਵੀ ਇੱਧਰ ਧਿਆਨ ਆ ਸੀ। ਥੋੜਾ ਜਿਹਾ ਬਾਬਿਆਂ ਨੂੰ ਵੀ ਦੇ ਦੋ ਟਾਈਮ। ਬਾਬਾ ਜੀ ਕਹਿੰਦੇ ਨੇ ਖੜ ਕੇ ਮੇਰੇ ਮੂਹਰੇ ਗੱਲਾਂ ਉੱਧਰ ਚੱਲ ਰਹੀਆਂ ਨੇ। ਮੰਮੀ ਨੂੰ
vlog ਚ ਕਰਦਾ ਨੀ ਦੀਵਾ ਦੇ ਕਿੰਨਾ ਭਰ ਲੈਂਦਾ ਘਿਓ ਦਾ ਵੀ ਤੂੰ ਥੋੜਾ।
ਦੂਈਆਂ ਲਿਆਇਆ ਕਰੋ ਬੱਤੀਆਂ, ਅਸੀਂ ਤਾਂ ਉਹੀ ਲਿਆਉਂਦੇ ਆ,
ਮੇਰਾ ਤਾਂ ਹੀ ਵਧੀਆ ਚੱਲਦਾ, ਮਾੜਾ ਜਿਹਾ ਪਾਈ ਕੀ ਜਾਂਦਾ।
ਅਸੀਂ ਉਹ ਲਿਆਉਂਦੇ ਆ ਅਸੀਂ ਤਾਂ
ਨਹੀਂ, ਥੋੜਾ ਪਾਉਣਾ ਚਾਹੀਦਾ ਹੈ। ਇਹ ਫਿਰ
ਅਸੀਂ ਉਹ ਲਿਆਉਂਦੇ ਹੁੰਦੇ ਆ ਜੰਮੀ ਜੀ।
ਡੁੱਲਦਾ ਏ ਫਿਰ ਨਾਲੇ।
ਹਾਂ, ਸਾਰਾ ਦਾ ਚੌਕ ਉਹਦੇ ਵਿੱਚ ਆਉਂਦਾ, ਫਿਰ ਅੱਗ ਲੱਗ ਗਈ ਦੇਖ ਲਈ। ਪਾਣੀ ਜਿੰਨਾ ਕੱਢਤਾ।
ਤੁਸੀਂ ਉਹ ਜਿਹੜੀਆਂ ਬਣੀਆਂ ਹੋਈਆਂ ਲੈ ਕੇ ਆ ਜਾਇਆ ਕਰੋ।
ਹਾਂ, ਉਹ ਨਾਲ ਸੌਖਾ ਹੈ ਕੰਮ।
ਅਸੀਂ ਉਹ ਵਰਤਦੇ ਹਾਂ ਨਾ ਡੱਬੀ ਦੇ ਵਿੱਚ ਹੁੰਦੀ ਹੈ।
ਕੱਲੀ ਬੱਤੀ ਬਸ ਲਾਉਣੀ ਆ।
ਪਹਿਲਾਂ ਅਸੀਂ ਆਹ ਉਹ ਬਣੀ ਹੁੰਦੀ ਆ ਇਹ ਜੋਤ ਜੀ, ਬਸ ਉਹ ਚੱਕ ਕੇ ਰੱਖ ਕੇ ਵਿੱਚ ਜੋਤ ਲਾ
ਆਹੋ, ਇਹ ਤਾਂ ਪਹਿਲਾਂ ਸਮਾਨ ਪਿਆ।
ਹੁਣ ਉਹ ਵੀ ਲਿਆਉਣਾ।
ਹਾਂ,
ਕਿੰਨੇ ਨੂੰ ਆਉਂਦੀ ਆ?
ਉਹ 150 ਦਾ ਡੱਬਾ ਆ ਜਾਂਦਾ 100 ਦਾ।
ਉਹਦਾ ਬੱਟੀ ਹੁੰਦੀ ਆ ਗੋਲ ਜੀ।
ਘਿਓ ਦੀ ਹੁੰਦੀ ਆ, ਵਿੱਚ ਬੱਤੀ ਲੱਗੀ ਹੁੰਦੀ ਆ।
ਬਸ ਆਪਾਂ ਉਹਨੂੰ ਲਾ ਦੇਣਾ, ਚੱਲ ਜਾਂਦੀ ਨਾ ਬੰਦ ਹੋਵੇ ਨਾ ਹੀ ਖਰਾਬ ਹੋਵੇ।
ਮਾਸੀ ਜ਼ਿਆਦਾ ਵੀ ਨਾ ਲਸਣ ਪਾ ਲਈ।
ਲੱਗ ਚੀਰਨਾ ਬਸ। ਪਹਿਲਾਂ ਹੋਣੇ ਨੇ ਤੂੰ ਕਰਨ।
ਪਹਿਲਾਂ ਭੁੰਨਦੀ ਹੁੰਦੀ ਮੈਂ, ਪਹਿਲਾਂ ਭੁੰਨੇ ਹੋਏ ਵਧੀਆ ਲੱਗਦਾ, ਉਹਦੀ ਖੁਸ਼ਬੂ ਵਧੀਆ ਲੱਗਦੀ ਹੈ ਲਸਣ ਦੀ। ਜਿਹੜਾ ਵਿੱਚ ਦਾਲ ਦੇ ਪਿਆਜ਼ਾਂ ਦੇ ਦਾਲ 'ਚ ਤਾਂ ਤੜਕਾ ਥੋੜ੍ਹਾ ਜਿਹਾ ਉਹੀ ਵਧੀਆ ਲੱਗਦਾ।
ਹਰਾ ਧਨੀਆ ਲੈ ਕੇ ਨਹੀਂ ਆਇਆ ਮੈਂ ਮੰਮੀ।
ਜੇ ਤਾਂ ਉਹ ਮਿਲ ਗਏ, ਮੰਨ ਲਾ ਵੀ ਉਹ ਕੁਲਚੇ ਮਿਲ ਗਏ ਨਾ, ਮੈਂ ਤਾਂ ਕੁਲਚੇ ਹੀ ਖਾਣੇ, ਮੈਂ ਰੋਟੀ ਨਹੀਂ ਖਾਣੀ ਹੈਗੀ।
ਮੇਰਾ ਅੱਜ ਇੱਥੇ ਰਹਿਣ ਨੂੰ ਜੀ ਕਰਦਾ।
ਰਹਿਣ ਨੂੰ ਜੀਅ ਨਹੀਂ ਕਰਦਾ ਪੁੱਤ, ਜਾਣਾ ਸਕੂਲ ਜਾਣਾ ਸਵੇਰੇ।
ਨਹੀਂ ਕਰਦਾ।
ਰਹਿਣ ਨੂੰ ਜੀਅ ਕਰਦਾ, ਛੁੱਟੀਆਂ 'ਚ ਆ ਜੀ ਫੇਰ।
ਮਜ਼ਾ ਬਹੁਤ ਆਉਂਦਾ ਇੱਥੇ।
ਮਜ਼ਾ ਬਹੁਤ ਆਉਂਦਾ ਸ਼ਨੀ ਤਦ ਜਦੋਂ ਦਾ ਜੀ ਕਰਦਾ ਨਹੀਂ ਹਨਾ।
ਕਿਵੇਂ?
ਲੈ ਕੇ ਨਹੀਂ ਆਉਂਦਾ ਮਾਂ, ਜੇ ਮੈਂ ਸਕੂਲ ਜਾਂਦੇ ਆਪਾਂ ਆ ਜਾਇਆ ਕਰੇ ਦੋਹਾਂ ਨੂੰ ਲੱਦ ਕੇ।
ਮਿੱਠਾ ਉਹਨਾਂ ਦਾ ਪੰਗਾ ਪੈਂਦਾ ਨਾਲੇ ਉਹ ਵੀ ਹੈ।
ਹੁਣ ਪਤਾ ਵਿਚਾਰੇ ਉਹ ਬੈਠੇ ਹੋਣੇ ਆ ਸੁੰਨ ਜੇ ਹੋਏ, ਵੀ ਪਤਾ ਨਹੀਂ ਕਿੱਥੇ ਗਏ ਹੋਏ ਆ, ਆਏ ਨਹੀਂ ਹੈਗੇ ਹਜੇ ਤੱਕ।
ਦੇਖਦੇ ਹੋਣਗੇ ਨਾ ਆਏ ਨਹੀਂ। ਗਿਆ ਤਾਂ ਦੇਖਣ ਬਾਹਰ ਹੁੰਦਾ ਹੁਣ।
ਗਿਆ ਤਾਂ ਇੱਕ ਵਾਰ ਤਾਂ ਖਿੱਚ ਕੇ ਬੋਲਦੇ ਨੇ, ਪਿਆਰ ਨਾਲ ਨਹੀਂ ਬੋਲਦੇ। ਫਿਰ ਗੁੱਸਾ ਜਿਹਾ ਉਤਾਰ ਕੇ ਆਪਣਾ ਅੱਗ 'ਚ ਕੱਢ ਕੇ ਫਿਰ ਪਿਆਰ ਨਾਲ ਬੋਲਣ ਲੱਗ ਜਾਂਦੇ ਨੇ।
ਹੋਰ ਫਿਰ ਪਿਆਰ ਨਾਲ ਬੋਲਣ ਲੱਗ ਜਾਂਦੇ ਆ ਮਿੱਠੂ। ਮੈਂ ਮੰਮੀ ਜਦੋਂ ਤੈਨੂੰ ਖਿੱਚ ਆਉਣ ਲੱਗ ਕੇ ਤੈਨੂੰ ਪਤਾ ਲੱਗ ਜੂਗਾ ਕਿ ਮਿੱਠੂ ਨਾਲ ਯਾਦ ਕਰਦੇ ਆ।
ਮਿੱਠੂ ਨਹੀਂ ਯਾਦ ਕਰਦੇ।
ਕਰਦੇ ਨਹੀਂ ਹੈਗੇ, ਖਿਸਕੀ ਆਈਆਂ ਨਹੀਂ ਹੈਗੀਆਂ, ਮਤਲਬ ਅਸੀਂ ਕੁਛ ਹੋਰ ਹੀ ਸੋਚਦੇ ਹਾਂ। ਪਰ ਮੈਂ ਉਹਨਾਂ ਨੂੰ ਪੂਰਾ ਖਾਣ ਨੂੰ ਪਾ ਕੇ ਆਇਆ ਸੀ।
ਸਹਿਜਪ੍ਰੀਤ ਕਹਿੰਦੀ ਮੰਮੀ ਤੁਸੀਂ ਐਕਟਰ ਨਹੀਂ ਲੱਗਦੇ ਹੁੰਦੇ ਸੀਗੇ। ਐਕਟਰ ਨਹੀਂ ਜਿਹੜੀਆਂ ਆਪਾਂ ਸਾੜੀ ਪਾ ਪਾ ਕੇ ਫੋਟੋ ਖਿੱਚੀਆਂ ਦੀ। ਕਹਿੰਦੇ ਮੰਮਾ ਤੁਸੀਂ ਤਾਂ ਪੁਰਾਣੇ ਐਕਟਰਾਂ ਵਰਗੇ ਲੱਗਦੇ ਆ ਜਮਾਂ ਹੀ ਉਹਦੇ 'ਚ।
ਉਹੀ ਗਾਣੇ ਹੁਣ ਚੱਲਦੇ ਆ ਨਾ ਜਿਹੜੇ ਜਾਤੀ ਆ।
ਉਹ
ਮੇਰੀ ਫੋਟੋ ਦੇਖੀ ਆ, ਇੰਨੀ ਇੰਨੀਆਂ ਬਾਹਾਂ ਚੂੜੀਆਂ ਟੁੱਟ ਗਿਆ ਲਾ ਦੀ।
ਚੂੜੀਆਂ ਆਏ ਮਾਸੀ ਨੂੰ। ਮੈਂ ਨਾ ਆਪਣੀ ਮਾਸੀ ਨੂੰ ਇੰਨਾ ਤਿਆਰ ਕਰਦੀ ਹੁੰਦੀ ਸੀ ਛੋਟੀ ਹੁੰਦੀ। ਮੈਂ ਨਾ ਇੰਨਾ ਮਾਸੀ ਦੇ ਮੇਕਅਪ ਕਰਨਾ, ਇੰਨਾ ਮਾਸੀ ਦੇ ਚੂੜੀਆਂ ਪਾ ਪਾ ਕੇ ਫੋਟੋਆਂ ਅਸੀਂ ਇੰਨੀਆਂ ਖਿੱਚਣੀਆਂ। ਉਧਰੋਂ ਕੈਮਰਾ ਹੁੰਦਾ ਸੀਗਾ ਮਾਸੜ ਕੋਲ, ਮਾਸੜ ਨੇ ਲਿਆਂਦਾ ਹੋਇਆ ਸੀ ਕੈਮਰਾ ਬਈ, ਉਹ ਕੈਮਰੇ ਨਾਲ ਅਸੀਂ ਖੇਤਾਂ ਦੇ ਵਿੱਚ। ਹਾਂ, ਬਹੁਤ ਆ ਮਾਸੀ।
ਜਿਹੜਾ ਛਿੱਲੇ ਤੇ ਮੈਨੂੰ ਨਹੀਂ ਪਤਾ, ਫਿਰ ਮੈਂ ਜਾ ਕੇ ਲਾ ਲੂੰ ਤੜਕਾ ਹੁਣ।
ਤੇ ਇੰਨਾ ਜ਼ਿਆਦਾ ਉਹ ਕਰਦੇ ਹੁੰਦੇ ਸੀ ਅਸੀਂ, ਮਾਸੀ ਦੇ ਇੰਨੀਆਂ ਚੂੜੀਆਂ ਪਾ ਦੇਣੀਆਂ, ਇੰਨੇ ਬਹੁਤ ਮੇਕਅਪ ਕਰਨਾ। ਮਾਸੀ ਵਾਲ ਵੀ ਕਟਾਏ ਸੀ ਇੱਕ ਵਾਰ।
ਮੈਂ ਪਈ ਆ ਫੋਟੋ।
ਉਰੇ ਬਹੁਤ ਅਸੀਂ ਜਦ ਮਾਸੀ ਖੇਤਾਂ 'ਚ ਰਹਿੰਦੀ ਹੁੰਦੀ ਸੀ, ਉੱਥੇ ਨਾ ਮੈਂ ਸਾੜੀਆਂ ਪਾ ਪਾ ਕੇ ਫੋਟੋਆਂ ਸਰ੍ਹੋਂ ਦੇ ਵਿੱਚ।
ਸਰੋਂ ਦੇ ਵਿੱਚ।
ਮਾਸੀ ਉਹਨਾਂ ਦੇ ਪੋਜ ਸੀਗੇ ਜਿਹੜੇ ਵਿਆਹ ਦੇ ਸਰ੍ਹੋਂ ਦੇ ਵਿੱਚ ਬਣੇ ਹੋਏ ਸੀ।
ਰੀੜੇ ਲੈ ਗਿਆ ਉਹ।
ਕੌਣ?
ਜਗਦੇਵ ਨੂੰ ਪਤਾ ਨਹੀਂ ਕਿੱਥੇ ਆ।
ਕਿਉਂ, ਕਿੱਥੇ ਲੈ ਗਿਆ?
ਜਦ ਭੋਗ ਦੀ ਮੈਂ ਕਿਹਾ ਇੰਨੀ ਆਪਣੇ ਉਰੇ ਆ ਕੇ ਉਹਦੇ ਨਾਲ ਉਹ ਵੀ ਲੈ ਗਏ ਦੀ ਉਹ ਵਿਆਹ ਦੀ ਰੀਲ ਦੇਖਣ।
ਹਾਂ। ਫਿਰ ਉਹਨੂੰ ਕਹਿ ਦਿਓ।
ਅੰਬਾਲੇ ਵਾਲਾ ਹੁਣ ਖਬਰਾਂ ਕਿੱਥੇ ਮਾਰੀ ਹੋਊਗੀ, ਇੰਨੇ ਚਿਰ ਮੈਂ ਕਿਹੜਾ ਯਾਦ ਰਹਿੰਦੀ ਵੀ ਉਹਨਾਂ ਦੀ ਆ। ਅਸੀਂ ਤਾਂ ਦੋਹੇ ਬੈਠੇ।
ਬਾਕੀ ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦੇ ਹਾਂ, ਫੇਰ ਦਿਖਾਉਂਦੇ ਹਾਂ ਅਸੀਂ ਕੀ ਕਰਦੇ ਹਾਂ, ਕੀ ਕਿਵੇਂ ਜਾਂਦੇ ਹਾਂ, ਕਦੋਂ ਕੁ ਜਾਂਦੇ ਹਾਂ। ਹੁਣ ਅਸੀਂ ਬੈਠ ਕੇ ਗੱਲਾਂ ਬਾਤਾਂ ਕਰ ਲਈਏ, ਮਿਲਦੇ ਹਾਂ ਤੁਹਾਨੂੰ ਫੇਰ। ਆਪਣੇ ਕੁਲਚੇ ਆ ਚੁੱਕੇ ਨੇ, ਆਜੋ ਜਿਹਨੇ ਜਿਹਨੇ ਖਾਣੇ ਨੇ, ਬਹੁਤ ਟੇਸਟੀ ਕੁਲਚੇ ਨੇ ਇਹ। ਤੇ ਸੰਜੂ ਵੀਰੇ ਲਈ ਦੇਖ ਲਓ, ਮਜ਼ਾਕ ਕਰਦੇ ਸੀ ਨਾ ਵੀ ਦੇਖ ਲਓ ਦੇਖ ਲਓ, ਐਗਰੀ ਵਿਦ you ਵੀਰੇ, ਮੈਂ ਤੁਹਾਡੇ ਨਾਲ ਐਗਰੀ ਆ। ਦੇਖ ਲਓ ਵੀਰੇ, ਹੋਈ ਵੀਰੇ ਨੇ ਲਿਆ ਕੇ ਦਿੱਤੇ ਆ। ਬੈਠਾ ਵੀਰਾ, ਵੀਰੇ ਦਾ ਮੂੰਹ ਨਹੀਂ ਦਿਖਾਉਣਾ ਪਰ ਇਹ ਵੀਰਾ ਘੱਟ ਆਉਂਦਾ ਵੀਡੀਓ 'ਚ। ਆ ਦੇਖੋ, ਆ ਵੀਰਾ ਆ ਜਾਂਦਾ, ਆ ਵੀਰਾ ਆ ਜਾਂਦਾ। ਆ ਵੀਰੇ ਨੂੰ ਬੜਾ ਸ਼ੌਂਕ ਆ, ਇਹ ਵੀਰਾ ਵਲੌਗਿੰਗ ਕਰਨ ਲੱਗੂਗਾ ਛੇਤੀ ਉਹ, ਬਸ ਅਸੀਂ ਵਲੌਗਿੰਗ ਕਰ ਲਾ ਦੇਣਾ ਇਹ ਵੀਰਾ।
ਇਹ ਊਂ ਕਹੇ ਨੀ ਲੱਗਦਾ, ਇਹ ਊਂ ਨੀ ਕਹੇ ਲੱਗਦਾ ਛੇਤੀ ਛੇਤੀ।
ਇਹ ਕਹੇ ਨਹੀਂ ਲੱਗਦਾ। ਉਹ ਜਿਹੜਾ ਜਿਹੜਾ ਤੁਹਾਨੂੰ ਲੱਗਦਾ ਸੀ ਨਾ ਵੀ ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਹਾਂ ਵੀ ਇਹਨੇ ਤਾਂ ਰੱਜਣਾ ਨਹੀਂ, ਜਾਣ ਕੇ ਮਜ਼ਾਕ ਕਰਦਾ ਸੀ ਨਾ, ਉਹੀ ਚੀਜ਼ ਲਿਆ ਕੇ ਦਿੰਦਾ।
ਹਾਂ,
ਲਓ ਵੀਰੇ, ਆਹ ਨਾਲੇ ਖਾਂਦਾ ਨਹੀਂ ਹੈਗਾ ਇਹ, ਜਿੰਮ ਲਾਉਂਦਾ, ਨਾਲੇ ਤਾਂ ਖਾਂਦਾ ਨਹੀਂ ਇਹ ਤਲਿਆ ਹੋਇਆ, ਨਾਲੇ ਖਾ ਵੀ ਲੈਂਦਾ। ਉਹ ਇਹ ਖਾਂਦਾ ਨਹੀਂ, ਬਸ ਟੇਸਟ ਦੇ ਤੌਰ ਤੇ ਖਾ ਲੈਂਦਾ, ਕਦੇ ਕਦੇ ਖਾ ਲੈਂਦਾ।
ਕਦੇ ਕਦੇ ਆ।
ਲੈ ਫੜ ਲੈ ਵੀਰੇ।
ਸਭ ਨੂੰ ਪਹਿਲਾਂ ਨਹੀਂ ਰੱਖਿਆ।
ਉਹ ਖਾਂਦਾ ਨਹੀਂ ਫਿਰ।
ਤੂੰ ਮਾਮੂ ਦੇ ਨਾਲ ਲਾ, ਤੂੰ ਮਾਮੂ ਦੇ ਨਾਲ।
ਆਹੋ, ਪਹਿਲਾਂ ਰੱਖਣਾ।
ਤੁਹਾਡਾ ਸ਼ਾਵਰ ਕਿੱਥੇ ਗਿਆ?
ਆਹ ਦੇਖੋ ਜੀ, ਅਸੀਂ ਕੁਲਚੇ ਲੱਗੇ ਆ ਖਾਣ। ਇੱਦਾਂ ਸਟਾਰਟਿੰਗ ਹੋ ਗਈ, ਜਿਹੜਾ ਬੰਦਾ ਖਾਂਦਾ ਨਹੀਂ ਹੈਗਾ ਉਹ ਸਭ ਤੋਂ ਪਹਿਲਾਂ ਖਾਂਦਾ।
ਇੱਧਰ ਸਹਿਜਪ੍ਰੀਤ ਲੱਗੀ ਆ। ਇੰਨੇ ਟੇਸਟੀਆਂ ਨਾ ਕੁਲਚੇ, ਇੰਨੇ ਟੇਸਟੀਆਂ। ਜ਼ਰੂਰ ਆ ਜਾਓ ਜਿਹਨੇ ਜਿਹਨੇ ਖਾਣੇ ਆ। ਜਿਹੜੇ ਸਾਡੇ ਕੋਲ ਕੋਲ ਆ ਭੜੀ, ਜਿਹੜੇ ਭੜੀ ਕੋਲ ਕੋਲ ਆ ਉਹ ਜ਼ਰੂਰ ਖਾ ਸਕਦੇ ਆ ਕਿ ਜਿਹੜੇ ਦੂਰ ਆ ਭਾਈ ਉਹ ਦੇਖ ਕੇ ਹੀ ਖਾ ਜੋ ਖਾ ਕੇ, ਔਰ ਜਦ ਕੋਲ ਆਉਂਗੇ ਤੁਸੀਂ ਤੁਹਾਨੂੰ ਉਦੋਂ ਖਿਲਾ ਦਾਂਗੇ। ਅਭਿਜੋਤ ਵੀ ਖਾਣ ਲੱਗਿਆ ਤੇ ਆ ਮਾਸੀ ਮੇਰੀ ਖਾਊਗੀ। ਚਲੋ ਜੀ, ਹੁਣ ਅਸੀਂ ਖਾ ਲਈਏ ਕੁਲਚੇ, ਕੁਲਚੇ ਇੰਜੋਏ ਕਰ ਲਈਏ ਅਸੀਂ। ਕੁਲਚਾ ਨਾਂ ਕੀ ਹੈ ਇਹਦੇ ਕੁਲਚੇ ਵਾਲੇ ਦਾ?
ਰਾਜੂ ਕੁਲਚਾ।
ਰਾਜੂ ਕੁਲਚੇ ਵਾਲਾ, ਰਾਜੂ ਕੁਲਚੇ ਵਾਲਾ ਭੜੀ ਖੜਦਾ, ਇਹ ਖੜਦਾ ਇਹ ਭੜੀ ਉਹਦੇ ਤੇ ਕੀ ਹੁੰਦਾ ਮਾਸੀ, ਅੱਡਾ ਤਾਂ ਹੈਗਾ ਉਹ ਕੀ ਆ, ਸੂਏ ਤੇ। ਹਾਂ, ਸੂਏ ਤੇ ਖੜਦਾ, ਸੂਏ ਤੇ। ਚੱਲ ਕੋਈ ਨਾ ਵਿਚਾਰੇ ਦੀ, ਕੋਈ ਨਾ ਵਿਚਾਰੇ ਦੀ ਪ੍ਰਮੋਸ਼ਨ ਕਰ। ਚਲੋ ਜੀ, ਅਸੀਂ ਖਾ ਲਈਏ ਹੁਣ ਕੁਲਚੇ। ਆ ਦੇਖੋ ਜੀ ਮੇਰੀ ਮਾਸੀ, ਕਿਊਟ ਮਾਸੀ ਮੇਰੀ, ਮੇਰੀ ਭੈਣ ਛੋਟੀ, ਛੋਟੀ ਭੈਣ ਆ ਮੇਰੀ ਇਹ। ਮੈਂ
ਬੜੀ ਭੈਣ।
ਛੋਟੀ ਭੈਣ ਆ ਇਹ ਮੇਰੀ। ਸਹਿਜ ਤਾਂ ਪਹਿਲਾਂ ਹੀ ਕਹਿੰਦੀ ਹੁੰਦੀ ਆ, ਕਹਿੰਦੀ ਮੰਮਾ ਤੁਸੀਂ ਤਾਂ ਨਾਨੀ ਵਰਗੇ ਆ, ਜਮਾਂ ਹੀ ਭੜੀ ਵਾਲੇ ਵਰਗੇ। ਚਲੋ ਜੀ, ਹੁਣ ਅਸੀਂ ਕੁਲਚੇ ਖਾ ਕੇ ਫੇਰ ਮਿਲਦੇ ਆ ਤੁਹਾਨੂੰ। ਉੱਪਰ ਪਈ ਆ ਉਹਦੇ ਪਰ, ਇੱਕ ਬੈੱਡ ਤੇ ਪਈ ਆ ਪਤਾ ਨਹੀਂ। ਚਲੋ ਜੀ ਫਰੈਂਡਸ, ਹੁਣ ਅਸੀਂ ਚੱਲੇ, ਹੁਣ ਅਸੀਂ ਜਾਂਦੇ ਆ। ਆ ਮੇਰੇ ਮਾਸੀ ਨੇ ਇੱਕ ਹੇਠ ਰੂਮ ਬਣਾਇਆ ਹੋਇਆ, ਬਾਕੀ ਉੱਪਰ ਆ ਸਾਰਾ ਰਹਿائش, ਇੱਕ ਹੇਠ ਆ, ਇੱਕ ਉਸ ਤੋਂ ਉੱਪਰ ਆ। ਤੇ ਮਾਸੀ ਆ ਬੈੱਡ ਚੜਾ ਲਓ ਉੱਪਰ, ਸਿੰਗਲ ਇਹਨੂੰ ਉੱਪਰ ਚੜਾ ਲਓ ਉੱਪਰ, ਫਿਰ ਮੌਜ ਨਾਲ ਆਪਣਾ ਆਰਾਮਦਾਰੀ ਨਾਲ ਮੰਜਾ ਡਾਉਣ ਦੀ ਵੀ ਇੰਨੀ ਲੋੜ ਨਹੀਂ ਹੈਗੀ, ਹਨਾ? ਮੈਂ ਕਿਹਾ ਬੈੱਡ ਉੱਪਰ ਚੜਾ ਲਓ ਉਹ ਵਾਲਾ ਸਿੰਗਲ, ਫਿਰ ਉੱਪਰ ਆਰਾਮਦਾਰੀ ਰਹੂਗੀ।
ਯਾਰ ਕੁੱਤਾ।
ਪਹਿਲਾਂ ਆਪਣੇ ਕੋਲ ਹੁੰਦਾ ਸੀਗਾ।
ਚੰਗਾ ਬਾਈ, ਬਾਏ।
ਗਾਇਸ ਭੈਣੇ ਬਾਏ। ਇਹ ਕਿਆ ਹੋ?
ਬਾਏ ਭੈਣੇ, ਬਾਏ।
ਗਾਇਸ ਭੈਣੇ, ਹੁਣ ਮੈਨੂੰ ਚੱਲਿਆ ਮਾਸੀ ਨੇ ਬੜਾ ਬੇਟਾ ਛੱਡਣਾ, ਬੜਾ ਵੀਰਾ ਮੇਰੇ ਛੱਡਣਾ, ਮਾਸੀ ਚੱਲੀ ਆ। ਹੁਣ ਛੋਟਾ ਲੈ ਕੇ ਆਇਆ ਸੀ, ਬੜਾ ਛੱਡਣ ਚੱਲਿਆ ਏ। ਹੁਣ ਅਸੀਂ ਚੱਲੇ ਜੀ। ਸਾਡੇ ਤਾਂ ਵੀਡੀਓ ਵੀ ਰਹਿ ਗਈਆਂ, ਅਸੀਂ ਤਾਂ ਵੀਡੀਓ ਬਣਾਉਣੀਆਂ ਸੀ ਇੰਨੀਆਂ ਵਧੀਆ ਵਧੀਆ। ਮਾਸੀ ਮੂਹਰੇ ਬਹਿ ਜਾ, ਅਸੀਂ ਉਰੇ ਬਹਿ ਜਾਂਦੇ ਤਿੰਨੇ, ਸਾਨੂੰ ਉਤਰਨਾ ਸੌਖਾ ਹੋ ਜਾਊਗਾ ਫਿਰ। ਆਏ ਹਾਏ, ਆ ਜਾ ਪੁੱਤ ਓਏ। ਚਲੋ ਜੀ, ਅਸੀਂ ਬੈਠ ਗਏ, ਹੁਣ ਅਸੀਂ ਜਾਵਾਂਗੇ ਘਰ ਨੂੰ। ਤੁਹਾਨੂੰ ਘਰੇ ਜਾ ਕੇ ਫੇਰ ਮਿਲਦੇ ਆਂ। ਉਰੇ ਹੁਣ ਹਨੇਰਾ ਏ, ਅਸੀਂ ਘਰੇ ਜਾ ਕੇ ਮਿਲਾਂਗੇ ਤੁਹਾਨੂੰ ਫੇਰ। ਹੁਣ ਚੱਲੇ ਅਸੀਂ ਹੁਣ ਘਰ ਨੂੰ।
ਮੈਂ ਕਿਹਾ ਪਹਿਲਾਂ ਬੰਦ ਹੋ ਗਿਆ।
ਕੱਢ ਲਿਆ ਸੀ ਉਹ
ਪਿੱਛੇ ਟੱਕ ਨਹੀਂ,
ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਆਪਣੇ ਘਰ। ਟਾਈਮ ਹੋ ਗਿਆ 9 ਵੱਜਣੇ ਵਾਲੇ ਨੇ। ਮਾਸੀ ਹੋਣੀ ਛੱਡ ਕੇ ਚਲੇ ਗਏ ਵਾਪਸ, ਮਾਸੀ ਤੇ ਹਨਾ ਬੇਟਾ ਉਹਨਾਂ ਤੋਂ ਛੱਡ ਕੇ ਚਲੇ ਗਏ। ਤੇ ਗਰਮੀ ਬਹੁਤ ਹੈ, ਏਸੀ ਚਲਾਇਆ, ਬਹੁਤ ਜ਼ਿਆਦਾ ਗਰਮੀ ਆ। ਤੇ ਮੀਂਹ ਪੈ ਕੇ ਹਟਿਆ ਉੱਥੇ, ਇੱਥੇ ਤਾਂ ਸਾਨੂੰ ਲੱਗਦਾ ਨਹੀਂ ਹੈਗਾ, ਥੋੜਾ ਬਹੁਤਾ ਹੀ ਆਇਆ ਹੋਇਆ, ਕਿਣਮਿਣ ਜਿਹੀ ਹੋਈ ਹੋਈ ਆ। ਤੇ ਸਬਜ਼ੀ ਅਸੀਂ ਆਪਣੀ ਮਾਸੀ ਤੋਂ ਸਬਜ਼ੀ ਲਿਆਏ ਤੇ ਰੋਟੀ ਮੈਂ ਖਾਣੀ ਨਹੀਂ ਹੈਗੀ ਰੋਟੀ ਅਸੀਂ, ਕਿਉਂਕਿ ਕੁਲਚੇ ਖਾ ਲਏ ਸੀਗੇ, ਮੇਰਾ ਤਾਂ ਪੇਟ ਫੁੱਲ ਆ, ਮੈਂ ਨਹੀਂ ਖਾ ਸਕਦੀ ਹੈਗੀ। ਅਵੀ ਹਟ ਜਾ।
ਕੀ ਕਰਨ ਲੱਗਿਆ?
ਕੁਛ ਨਹੀਂ ਕਰਨ ਲੱਗਿਆ ਹੋਇਆ। ਤੇ ਗਰਮੀ ਇੰਨੀ ਜ਼ਿਆਦਾ ਹੈ। ਤੇ ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ vlog ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ vlog ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.